ਕਮਲ ਗਿੱਲ ਦੇ ਨਾਵਲ ਗੰਧਲੇ ਰਿਸ਼ਤੇ ਦਾ ਅਗਲਾ ਕਾਂਡ ਛੇ। ਤਕਰੀਬਨ ਵਰ੍ਹਾ ਬੀਤ ਚੱਲਿਆ ਸੀ, ਸਾਡੀ ਮੁੜ ਮੁਲਾਕਾਤ ਨਾ ਹੋ ਸਕੀ। ਮੈਂ ਜਦ ਵੀ ਫੋਨ ਕਰਦੀ, ਉਹ ਆਪਣੇ ਬੇਟੇ ਨਾਲ ਬਾਹਰ ਘੁੰਮਣ ਗਏ ਹੁੰਦੇ। ਉਹਨਾਂ ਦਾ ਬੇਟਾ ਤਾਜ ਯੂਨੀਵਰਸਿਟੀ ਤੋਂ ਵਾਪਸ ਆ ਗਿਆ ਸੀ। ਉਹਨਾਂ ਨੇ ਇੱਕ ਦਿਨ ਮੈਨੂੰ ਫੋਨ ਤੇ ਦੱਸਿਆ ਸੀ ਕਿ ਉਹਨਾਂ ਦੇ ਮਾਤਾ ਜੀ ਇੱਥੇ ਯੂਕੇ ਆਏ ਹੋਏ ਹਨ। ਉਹਨਾਂ ਨੇ ਇੱਕ ਦੋ ਵਾਰ ਮੈਨੂੰ ਮਿਲਣ ਲਈ ਸੱਦਿਆ ਵੀ, ਪਰ ਉਸ ਸਮੇਂ ਮੈਂ ਕੰਮ ਦੇ ਸਿਲਸਿਲੇ ਵਿੱਚ ਆਊਟ ਆਫ ਕੰਟਰੀ ਸੀ। ਮੈਨੂੰ ਲੱਗ ਰਿਹਾ ਸੀ ਕਿ ਉਹ ਕਾਫੀ ਬਿਜ਼ੀ ਸਨ ਹੁਣ ਆਪਣੀ ਲਾਈਫ ਵਿੱਚ। ਉਹਨਾਂ ਦੀ ਜ਼ਿੰਦਗੀ ਵਿੱਚ ਕਿਸੇ ਸਾਥੀ ਦੀ ਆਮਦ ਵੀ ਹੋ ਗਈ ਸੀ। ਹਾਲੇ ਮਾੜੀ ਮੋਟੀ ਕੋਈ ਗੱਲਬਾਤ ਚੱਲ ਰਹੀ ਸੀ। ਉਹਨਾਂ ਨੇ ਇੱਕ ਵਾਰ ਹੱਸਦਿਆਂ ਹੱਸਦਿਆਂ ਮੈਨੂੰ ਫੋਨ ਤੇ ਦੱਸਿਆ ਸੀ ਕਿ ਵੀਰਾ, ਮੇਰੀ ਮਾਂ ਤੇ ਬੇਟੇ ਦੀ ਜ਼ਿੱਦ ਅੱਗੇ ਮੈਂ ਹਾਰ ਮੰਨ ਲਈ ਹੈ। ਉਹ ਕਾਫੀ ਖੁਸ਼ ਸਨ। ਮੁੜ ਬਹੁਤ ਵਾਰ ਟਰਾਈ ਕਰਨ ਤੇ ਵੀ ਮੇਰੀ ਉਹਨਾਂ ਨਾਲ ਗੱਲ ਨਾ ਹੋ ਸਕੀ। ਮੈਂ ਅਤੇ ਰਵੀ ਨੇ ਪੈਸੇ ਜੋੜ ਬਰਮਿੰਘਮ ਵਿੱਚ ਹੀ ਤਿੰਨ ਬੈੱਡਰੂਮ ਦਾ ਘਰ ਲੈ ਲਿਆ ਸੀ ਤੇ ਸਾਧਾਰਨ ਸਿੰਪਲ ਤਰੀਕੇ ਨਾਲ ਗੁਰੂ ਘਰ ਵਿਖੇ ਅਸੀਂ ਦੋਵਾਂ ਨੇ ਕੁਝ ਕੁ ਰਿਸ਼ਤੇਦਾਰ ਸੱਦ ਕੇ ਵਿਆਹ ਵੀ ਕਰਾ ਲਿਆ ਸੀ। ਮੇਰੀ ਬੜੀ ਰੂਹ ਸੀ ਕਿ ਸਾਡੇ ਵਿਆਹ ਵਿੱਚ ਮਹਾਨ ਔਰਤ ਕੈਲਾਸ਼ ਵੀ ਸ਼ਾਮਲ ਹੋਵੇ, ਪਰ ਉਹਨਾਂ ਨਾਲ ਸੰਪਰਕ ਨਹੀਂ ਹੋ ਰਿਹਾ ਸੀ। ਰੱਬ ਦੀ ਮਰਜ਼ੀ, ਜਦੋਂ ਮੈਨੂੰ ਲੱਭਦੇ ਮੈਂ ਆਊਟ ਆਫ ਕੰਟਰੀ ਗਈ ਹੁੰਦੀ ਤੇ ਜਦ ਮੈਂ ਲੱਭਦੀ ਤਾਂ ਉਹ ਨਾ ਮਿਲਦੇ। ਸ਼ਾਇਦ ਇਹ ਬਾਹਰਲੇ ਮੁਲਕ ਦੀ ਬਿਜ਼ੀ ਲਾਈਫ ਦੇ ਹੀ ਸਾਈਡ ਇਫੈਕਟ ਸਨ। ਖੈਰ, ਮੇਰੀ ਤੇ ਰਵੀ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਗਈ ਸੀ। ਹੁਣ ਅਸੀਂ ਦੋਸਤ, ਫਿਆਂਸੀ ਜਾਂ ਜਾਣਕਾਰ ਨਹੀਂ, ਸਗੋਂ ਪਤੀ ਪਤਨੀ ਸਾਂ। ਰਵੀ ਕੁਐਂਟਰੀ ਵਿੱਚ ਇੱਕ ਬਹੁਤ ਵੱਡੀ ਫੂਡ ਸਪਲਾਇਰ ਗੋਰਿਆਂ ਦੀ ਕੰਪਨੀ ਵਿੱਚ ਐਜ ਏ ਮੈਨੇਜਰ ਕੰਮ ਕਰਦੇ ਸਨ। ਕੰਮ ਸ਼ਿਫਟਾਂ ਦਾ ਸੀ, ਬਹੁਤ ਬਿਜ਼ੀ ਜੌਬ ਸੀ, ਪਰ ਪੇ ਵੀ ਕਾਫੀ ਸੀ ਤੇ ਮੇਰੀ ਉਹੀ ਜੌਬ ਹਾਲੇ ਵੀ ਲਿਖਤ ਪੜਤ ਦੀ, ਹਾਂ ਭਾਵ ਜਰਨਲਿਸਟ। ਰਵੀ ਅਕਸਰ ਕਹਿੰਦੇ ਸਨ, ਤੇਰਾ ਕੰਮ ਸੌਖਾ ਲਿਖਤ ਪੜਤ ਦਾ, ਤੂੰ ਤਾਂ ਮੁਨੀਮ ਹੈ ਮੁਨੀਮ। ਅਸੀਂ ਤਕਰੀਬਨ ਹਰ ਸਾਲ ਇੱਕ ਵਾਰ ਆਊਟ ਆਫ ਕੰਟਰੀ ਜ਼ਰੂਰ ਘੁੰਮਣ ਜਾਂਦੇ। ਸਾਡੇ ਵਿਆਹ ਨੂੰ ਨੌਂ ਸਾਲ ਤੋਂ ਉੱਪਰ ਸਮਾਂ ਹੋ ਚੱਲਿਆ ਸੀ। ਅਸੀਂ ਦੋਵੇਂ ਅੱਜ ਵੀ ਪਤੀ ਪਤਨੀ ਤੋਂ ਜ਼ਿਆਦਾ ਪਹਿਲਾਂ ਵਾਲੇ ਚੰਗੇ ਦੋਸਤ ਸਾਂ। ਦੋਵਾਂ ਵਿੱਚ ਬਹੁਤ ਅੰਡਰਸਟੈਂਡਿੰਗ ਸੀ। ਪਿਛਲੇ ਗਿਆਰਾਂ ਵਰ੍ਹਿਆਂ ਤੋਂ ਮੇਰਾ ਕੈਲਾਸ਼ ਜੀ ਨਾਲ ਕੋਈ ਸੰਪਰਕ ਨਹੀਂ ਹੋਇਆ ਸੀ। ਮੈਂ ਬਹੁਤ ਟਰਾਈ ਕੀਤੀ ਉਹਨਾਂ ਨੂੰ ਲੱਭਣ ਦੀ, ਪਤਾ ਨਹੀਂ ਉਹ ਕਿੱਥੇ ਗੁੰਮ ਹੋ ਗਏ ਸਨ। ਬਹੁਤ ਸਾਲਾਂ ਤੋਂ ਨਾ ਕਿਤੇ ਉਹਨਾਂ ਦੀ ਕੋਈ ਲਿਖਤ ਛਪਦੀ, ਨਾ ਕੋਈ ਨਵੀਂ ਬੁੱਕ ਰਿਲੀਜ਼ ਹੋ ਰਹੀ ਸੀ। ਬਸ ਪੂਰੀ ਤਰ੍ਹਾਂ ਗਾਇਬ ਹੀ ਸਨ। ਬਹੁਤ ਵਾਰ ਮੈਨੂੰ ਉਹਨਾਂ ਦਾ ਫਿਕਰ ਹੁੰਦਾ ਕਿ ਠੀਕ ਵੀ ਹੋਣਗੇ। ਇਸੇ ਫਿਕਰ ਅੰਦਰ ਮੈਂ ਇੱਕ ਵਾਰ ਮੋਹਨ ਸਿੰਘ ਕੁੱਕੜ ਪਿੰਡੀਏ ਅੰਕਲ ਜੀ ਨੂੰ ਵੀ ਸੰਪਰਕ ਕੀਤਾ, ਕਿਉਂਕਿ ਕੈਲਾਸ਼ ਜੀ ਉਹਨਾਂ ਦੇ ਕਾਫੀ ਕਰੀਬ ਸਨ। ਸੋਚਿਆ ਸ਼ਾਇਦ ਉਹਨਾਂ ਨੂੰ ਕੁਝ ਕੈਲਾਸ਼ ਬਾਰੇ ਪਤਾ ਹੋਵੇਗਾ। ਉਹਨਾਂ ਨੇ ਦੱਸਿਆ ਕਿ ਕਾਫੀ ਵਰ੍ਹੇ ਪਹਿਲਾਂ ਸ਼ਾਇਦ ਕੈਲਾਸ਼ ਨੇ ਦੁਬਾਰਾ ਵਿਆਹ ਕਰਵਾ ਲਿਆ ਸੀ ਤੇ ਉਸ ਦੇ ਨਾਲ ਹੀ ਉਹ ਮਿਡਲੈਂਡ ਛੱਡ ਕੇ ਦੂਰ ਕਿਤੇ ਨਵੀਂ ਦੁਨੀਆ ਵਸਾ ਲਈ ਸੀ ਉਸਨੇ।
ਪਰ ਉਹਨਾਂ ਨੂੰ ਪੱਕਾ ਯਕੀਨ ਨਹੀਂ ਸੀ। ਉਹਨਾਂ ਦੇ ਦੱਸਣ ਮੁਤਾਬਕ ਬਹੁਤ ਦੇਰ ਤੋਂ ਉਹਨਾਂ ਨਾਲ ਵੀ ਉਹ ਸੰਪਰਕ ਵਿੱਚ ਨਹੀਂ ਸਨ। ਜਦ ਵੀ ਉਹਨਾਂ ਦਾ ਖਿਆਲ ਮਨ ਵਿੱਚ ਆਉਂਦਾ, ਮੈਂ ਇਹੀ ਸੋਚ ਮਨ ਸਮਝਾ ਲੈਂਦੀ ਕਿ ਉਹ ਆਪਣੀ ਨਵੀਂ ਦੁਨੀਆ ਵਿੱਚ ਕਿਤੇ ਬਹੁਤ ਖੁਸ਼ ਬੈਠੇ ਹਨ ਤੇ ਉਸ ਪੁਰਾਣੀ ਜ਼ਿੰਦਗੀ ਤੋਂ ਕੋਹਾਂ ਦੂਰ ਨਿਕਲ ਗਏ ਹਨ। ਸਮਾਂ ਆਪਣੀ ਚਾਲੇ ਅੱਗੇ ਵਧ ਰਿਹਾ ਸੀ। ਅਸੀਂ ਮੀਆਂ ਬੀਬੀ ਕੰਮਾਂ ਕਾਰਾਂ ਵਿੱਚ ਉਲਝੇ ਭੱਜੇ ਫਿਰਦੇ ਸਾਂ। ਤਿੰਨ ਬੈੱਡਰੂਮ ਦਾ ਘਰ ਵੇਚ ਕੇ ਚਾਰ ਬੈੱਡਰੂਮ ਵਾਲਾ ਘਰ ਖਰੀਦ ਲਿਆ ਸੀ, ਪਰ ਉਸ ਵਿੱਚ ਰਹਿਣ ਵਾਲੇ ਜੀ ਹਾਲੇ ਵੀ ਅਸੀਂ ਦੋ ਹੀ ਸਾਂ। ਬਹੁਤ ਦੇਰ ਦਾ ਮਨ ਸੀ ਕਿ ਕਿਤੇ ਬਾਹਰ ਘੁੰਮਣ ਜਾਇਆ ਜਾਵੇ। ਇਸ ਵਾਰ ਅਸੀਂ ਸਾਲ ਤੋਂ ਉੱਪਰ ਹੋ ਗਿਆ ਸੀ ਕਿਤੇ ਬਾਹਰ ਨਹੀਂ ਗਏ ਸੀ। ਪਤੀ ਦੇਵ ਨੂੰ ਆਖਦੀ ਤਾਂ ਕੰਮ ਵਿੱਚ ਬਿਜ਼ੀ ਹੋਣ ਕਰਕੇ ਹਾਮੀ ਨਾ ਭਰ ਪਾਉਂਦੇ। ਮੈਂ ਵੀ ਸਮਝ ਸਕਦੀ ਸੀ ਉਹਨਾਂ ਦੇ ਕੰਮ ਦਾ ਸ਼ਡਿਊਲ ਬਹੁਤ ਬਿਜ਼ੀ ਚੱਲ ਰਿਹਾ ਸੀ। ਇਸ ਵਾਰ ਮੈਂ ਆਪ ਹੀ ਇਕੱਲਿਆਂ ਘੁੰਮਣ ਜਾਣ ਦਾ ਮਨ ਬਣਾ ਲਿਆ। ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਫਟਾਫਟ ਮੇਰੀ ਟਿਕਟ ਵੀ ਕਰਾ ਦਿੱਤੀ। ਮੇਰੀ ਪਸੰਦੀਦਾ ਜਗ੍ਹਾ ਦੀ ਤੇ ਦਸ ਦਿਨਾਂ ਦਾ ਪੈਕੇਜ ਬੁੱਕ ਕਰਾ ਕੇ ਮੇਰੇ ਹੱਥ ਫੜਾ ਦਿੱਤਾ। ਇਹਨਾਂ ਕੰਮਾਂ ਨੂੰ ਉਹ ਬਹੁਤ ਸ਼ੋਰੇ ਸਨ। ਲੈ ਖੁਸ਼ ਹਾਂ ਹੁਣ, ਜਾ ਘੁੰਮ ਫਿਰ ਆ ਤੇ ਆਪਣੇ ਕਿਸੇ ਨਵੇਂ ਪ੍ਰੋਜੈਕਟ ਤੇ ਵੀ ਦੱਬ ਕੇ ਕੰਮ ਕਰਾਵੀਂ, ਹੱਸਦਿਆਂ ਹੱਸਦਿਆਂ ਰਵੀ ਨੇ ਕਿਹਾ। ਅੱਜ ਕੱਲ੍ਹ ਮੈਂ ਵੀ ਵੱਖ-ਵੱਖ ਵਿਸ਼ਿਆਂ ਤੇ ਲਿਖ ਰਹੀ ਸੀ, ਨਵਾਂ ਐਕਸਪੈਰੀਮੈਂਟ ਕਰ ਰਹੀ ਸੀ ਆਪਣੀ ਫੀਲਡ ਲਈ। ਖੈਰ, ਮੈਂ ਲਿਫਾਫਾ ਖੋਲ੍ਹ ਕੇ ਦੇਖਿਆ ਤਾਂ ਮੇਰਾ ਚਾਅ ਚੌਗੁਣਾ ਹੋ ਗਿਆ। ਵਾਹ, ਇਹ ਸੱਚੀ ਮੇਰੀ ਪਸੰਦੀਦਾ ਜਗ੍ਹਾ ਦਾ ਪੈਕੇਜ ਸੀ, ਲੈਂਸਰੋਟੀ, ਸਪੇਨ ਦੇ ਕਨੇਰੀ ਆਈਲੈਂਡ ਦਾ। ਇਹ ਹਮੇਸ਼ਾ ਤੋਂ ਹੀ ਮੇਰੇ ਮਨ ਦੇ ਕਰੀਬ ਰਿਹਾ ਸੀ। ਲੈਂਸਰੋਟੀ ਦਾ ਨਾਮ ਪੇਪਰ ਤੇ ਦੇਖ ਮੈਨੂੰ ਇੱਕਦਮ ਕੈਲਾਸ਼ ਜੀ ਦਾ ਚੇਤਾ ਆ ਗਿਆ। ਉਹਨਾਂ ਦੀ ਪਸੰਦੀਦਾ ਜਗ੍ਹਾ ਵੀ ਇਹੀ ਸੀ। ਖੈਰ, ਮੇਰਾ ਮਨ ਥੋੜ੍ਹਾ ਉਦਾਸ ਸੀ ਕਿ ਇਕੱਲਿਆਂ ਚੱਲੀ ਹਾਂ ਰਵੀ ਤੋਂ ਬਿਨਾਂ, ਪਰ ਮੈਂ ਉਹਨਾਂ ਦੀ ਮਜਬੂਰੀ ਸਮਝਦੀ ਸੀ। ਉਹ ਕੰਮ ਤੋਂ ਇੰਨੀਆਂ ਛੁੱਟੀਆਂ ਨਹੀਂ ਲੈ ਸਕਦੇ ਸਨ। ਮੇਰਾ ਕੰਮ ਇਸ ਤਰ੍ਹਾਂ ਦਾ ਸੀ ਕਿ ਅਕਸਰ ਮੈਂ ਇਕੱਲੀ ਟਰੈਵਲ ਕਰਦੀ ਸਾਂ, ਸੋ ਮਨ ਸਮਝਾ ਲਿਆ। ਉਂਝ ਵੀ ਸਾਡੇ ਦੋਹਾਂ ਮੀਆਂ ਬੀਵੀ ਵਿੱਚ ਬਹੁਤ ਅੰਡਰਸਟੈਂਡਿੰਗ ਸੀ। ਚਾਰ ਦਿਨਾਂ ਬਾਅਦ ਮੇਰੀ ਬਰਮਿੰਘਮ ਏਅਰਪੋਰਟ ਤੋਂ ਫਲਾਈਟ ਸੀ। ਰਵੀ ਨੇ ਮੈਨੂੰ ਏਅਰਪੋਰਟ ਤੇ ਡ੍ਰੌਪ ਕੀਤਾ ਤੇ ਮੈਂ ਫਲਾਈਟ ਫੜ ਕੇ ਆਪਣੇ ਸੁਪਨਿਆਂ ਦੇ ਆਈਲੈਂਡ ਲੈਂਜ਼ਰੋਟੀ ਜਾ ਪਹੁੰਚੀ। ਜਹਾਜ਼ ਲੈਂਡ ਕਰਨ ਵਾਲਾ ਸੀ। ਉੱਪਰੋਂ ਲੈਂਜ਼ਰੋਟੀ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕਿਸੇ ਮੁਟਿਆਰ ਨੇ ਚਿੱਟਾ ਸੂਟ ਪਾ ਕੇ ਨੀਲੀ ਚੁੰਨੀ ਲਈ ਹੋਵੇ, ਜਿਸ ਦੇ ਵਿੱਚ ਵਿੱਚ ਕੋਈ ਕੋਈ ਹਰੀ ਬੂਟੀ ਦਾ ਡਿਜ਼ਾਈਨ ਹੋਵੇ। ਬਹੁਤ ਹੀ ਖੂਬਸੂਰਤ ਆਈਲੈਂਡ। ਸਪੇਨ ਦੇ ਟੋਟਲ ਨੌ ਕਨੇਰੀ ਆਈਲੈਂਡ ਨੇ ਜੋ ਐਟਲਾਂਟਿਕ ਓਸ਼ਨ ਵਿੱਚ ਨੇ ਤੇ ਇਹ ਉਹਨਾਂ ਸਾਰੇ ਆਈਲੈਂਡਸ ਤੋਂ ਖੂਬਸੂਰਤ island. North coast of America ਇੱਥੋਂ ਸਿਰਫ ਅੱਸੀ ਮੀਲ ਦੂਰ ਹੀ ਹੈ। ਇਹ ਆਈਲੈਂਡ ਸਤਾਰਾਂ ਸੌ ਤੀਹ ਅਤੇ ਅਠਾਰਾਂ ਸੌ ਚੌਵੀ ਵਿੱਚ ਆਏ ਵਲਕੀਨੋ ਯਾਨੀ ਜਵਾਲਾਮੁਖੀ ਦੀ ਗਵਾਹੀ ਅੱਜ ਵੀ ਭਰਦਾ ਸੀ। ਸਾਰਾ ਆਈਲੈਂਡ ਕਾਲੇ ਰੰਗ ਦੇ ਜਵਾਲਾਮੁਖੀ ਦੇ ਬਣੇ ਪੱਥਰਾਂ ਨਾਲ ਭਰਿਆ ਪਿਆ ਸੀ। ਤਬਾਹ ਹੋ ਕੇ ਮੁੜ ਖੂਬਸੂਰਤੀ ਨਾਲ ਵਸਣਾ ਇਸ ਦੀ ਖਾਸੀਅਤ ਸੀ। ਇਹ ਮੇਰੀ ਪੰਜਵੀਂ ਫੇਰੀ ਸੀ ਇਸ ਆਈਲੈਂਡ ਤੇ, ਪਰ ਇਕੱਲੀ ਪਹਿਲੀ ਵਾਰ ਆਈ ਸਾਂ। ਹੋਰ ਵਾਰ ਮੈਂ ਤੇ ਰਵੀ ਹੀ ਆਉਂਦੇ ਸਾਂ, ਪਰ ਹੁਣ ਚਾਰ ਸਾਲ ਬਾਅਦ ਦੁਬਾਰਾ ਇਸ ਧਰਤੀ ਤੇ ਪੈਰ ਪਾਉਣ ਦਾ ਸਬੱਬ ਬਣਿਆ ਸੀ।
ਇਸ ਆਈਲੈਂਡ ਦੀ ਖਾਸੀਅਤ ਇਹ ਸੀ ਕਿ ਇਸ ਦੇ ਹਰ ਘਰ ਅਤੇ ਹੋਟਲ ਦਾ ਰੰਗ ਸਫੈਦ ਹੀ ਸੀ ਤੇ ਦਰਵਾਜ਼ੇ ਤਾਕੀਆਂ ਸਿਰਫ ਨੀਲੇ ਜਾਂ ਹਰੇ ਰੰਗ ਦੇ, ਤੇ ਦੂਜਾ ਇਸ ਦੀ ਇੱਕ ਮੰਜ਼ਲ ਤੋਂ ਬਿਨਾਂ ਉੱਪਰ ਹੋਰ ਬਿਲਡਿੰਗ ਬਣਾਉਣ ਦੀ ਕਿਸੇ ਨੂੰ ਵੀ ਪਰਮਿਸ਼ਨ ਨਹੀਂ ਸੀ। ਇਹ ਦੁੱਧ ਚਿੱਟਾ ਆਈਲੈਂਡ ਆਪਣੇ ਆਪ ਵਿੱਚ ਖੂਬਸੂਰਤੀ ਦਾ ਨਮੂਨਾ ਸੀ। ਫਲਾਈਟ ਦੇ ਲੈਂਡ ਹੁੰਦਿਆਂ ਹੀ ਮੈਂ ਆਪਣਾ ਸਮਾਨ ਲੈ ਕੇ ਬਾਹਰ ਆ ਗਈ। ਹੋਟਲ ਵਾਲਿਆਂ ਦੀ ਕੋਚ ਬਾਹਰ ਇੰਤਜ਼ਾਰ ਕਰ ਰਹੀ ਸੀ। ਬਰਮਿੰਘਮ ਵਿੱਚ ਪੰਦਰਾਂ ਡਿਗਰੀ ਟੈਂਪਰੇਚਰ ਛੱਡ ਕੇ ਸਿੱਧਾ ਤੀਹ ਡਿਗਰੀ ਵਿੱਚ ਆ ਪਹੁੰਚੀ ਸੀ। ਮੌਸਮ ਕਾਫੀ ਗਰਮ ਸੀ ਇੱਥੇ। ਤਕਰੀਬਨ ਪੂਰਾ ਸਾਲ ਗਰਮੀ ਮੌਸਮ ਰਹਿੰਦਾ, ਬਹੁਤ ਘੱਟ ਟੈਂਪਰੇਚਰ ਥੱਲੇ ਜਾਂਦਾ ਹੈ, ਘੱਟ ਤੋਂ ਘੱਟ ਮਸਾਂ ਸੋਲਾਂ ਡਿਗਰੀ ਟੈਂਪਰੇਚਰ ਜਾਂਦਾ ਹੈ। ਅੱਜ ਤਾਂ ਤੀਹ ਦੇ ਗੇੜ 'ਚ ਸੀ। ਹੁੰਦਾ ਵੀ ਕਿਉਂ ਨਾ, ਜੁਲਾਈ ਮਹੀਨਾ ਚੱਲ ਰਿਹਾ ਸੀ। ਖੈਰ ਚਾਲੀ ਕੁ ਮਿੰਟਾਂ ਦਾ ਸਫ਼ਰ ਸੀ ਏਅਰਪੋਰਟ ਤੋਂ ਹੋਟਲ ਦਾ। ਰਾਹ ਦਾ ਵਿਊ ਬਹੁਤ ਸੋਹਣਾ ਸੀ। ਖਜੂਰਾਂ ਦੇ ਲੰਬੇ ਲੰਬੇ ਦਰਖਤ, ਕੇਲਿਆਂ ਦੇ ਹਰੇ ਹਰੇ ਪੱਤਿਆਂ ਵਾਲੇ ਬਾਗ, ਸੰਗਤਰਿਆਂ, ਨਿੰਬੂਆਂ ਦੇ ਬੂਟੇ, ਖੂਬਸੂਰਤ ਫੁੱਲਾਂ ਨਾਲ ਭਰੇ ਰਾਊਂਡ ਅਬਾਊਟ। ਕੋਚ ਵਿੱਚੋਂ ਬਾਹਰ ਝਾਕ ਕੇ ਮੇਰਾ ਮਨ ਬਹੁਤ ਖੁਸ਼ ਹੋ ਰਿਹਾ ਸੀ। ਜਦ ਹਵਾ ਦੇ ਬੁੱਲੇ ਨਾਲ ਖਜੂਰਾਂ ਦੇ ਦਰਖਤ ਝੁਕਦੇ ਤਾਂ ਮੈਨੂੰ ਇਦਾਂ ਲੱਗਦਾ ਜਿਵੇਂ ਇਹ ਸਾਰੇ ਸਿਰ ਝੁਕਾ ਕੇ ਮੈਨੂੰ ਜੀ ਆਇਆਂ ਆਖ ਰਹੇ ਹੋਣ। ਚਾਲੀ ਮਿੰਟਾਂ ਦਾ ਸਫ਼ਰ ਨਿਬੇੜ ਮੈਂ ਆਪਣੇ ਹੋਟਲ ਵਿੱਚ ਜਾ ਪਹੁੰਚੀ। ਹੋਟਲ ਦੇ ਫਰੰਟ ਤੇ ਪਹੁੰਚ ਕੇ ਹੀ ਮਨ ਹੀ ਮਨ ਮੈਂ ਰਵੀ ਦਾ ਸ਼ੁਕਰੀਆ ਕੀਤਾ। ਵਾਹ, ਕਿੰਨਾ ਸੋਹਣਾ ਹੋਟਲ ਬੁੱਕ ਕਰਕੇ ਦਿੱਤਾ ਰਵੀ ਨੇ। ਕਿੰਨੀ ਸਕੂਨ ਸ਼ਾਂਤੀ ਭਰੀ ਜਗ੍ਹਾ, ਸ਼ਹਿਰ ਤੋਂ ਹਟਵੀਂ, ਬਿਲਕੁਲ ਸੀ ਵਿਊ। ਮੈਂ ਕਿੰਨੀ ਲੱਕੀ ਹਾਂ ਮਨ ਹੀ ਮਨ। ਮੈਂ ਪਰਮਾਤਮਾ ਦਾ ਸ਼ੁਕਰੀਆ ਅਦਾ ਕੀਤਾ ਜੋ ਰਵੀ ਵਰਗਾ ਪਤੀ ਮੇਰੇ ਕਰਮਾਂ ਵਿੱਚ ਸੀ। ਅੰਦਰ ਜਾ ਕੇ ਚੈੱਕ ਇਨ ਕਰਕੇ ਆਰਾਮ ਕਰਨ ਦਾ ਮਨ ਬਣਾਇਆ। ਰਿਸੈਪਸ਼ਨ ਤੇ ਹੋਟਲ ਦਾ ਸਟਾਫ welcome drink ਲੈ ਕੇ ਖੜ੍ਹਾ ਸੀ। ਇਹ ਸਪੈਨਿਸ਼ ਲੋਕ ਆਪਣੇ ਟੂਰਿਸਟਾਂ ਦੀ ਬਹੁਤ ਕੇਅਰ ਕਰਦੇ ਹਨ। ਖੈਰ ਕਮਰੇ ਅੰਦਰ ਦਾਖਲ ਹੋ ਕਮਰੇ ਦਾ ਨਿਰੀਖਣ ਕੀਤਾ। ਸੀ ਵਿਊ ਵਾਲਾ ਬਹੁਤ ਹੀ ਸੋਹਣਾ ਰੂਮ ਸੀ। ਮੇਰੇ ਲਈ ਸੌਣ ਵਾਲਾ ਕਮਰਾ ਕੰਫਰਟੇਬਲ ਹੋਣਾ ਜ਼ਰੂਰੀ ਸੀ। ਚਲੋ ਹੁਣ ਮਨ ਨੂੰ ਸੰਤੁਸ਼ਟੀ ਸੀ ਕਿ ਸਭ ਠੀਕ ਹੈ। ਹੁਣ ਅਗਾਂਹ ਦੇ ਮੇਰੇ ਦਸ ਦਿਨ ਆਰਾਮ ਨਾਲ ਇੱਥੇ ਨਿਕਲ ਜਾਣੇ ਸਨ। ਰਵੀ ਅਕਸਰ ਮੈਨੂੰ ਕਹਿੰਦੇ ਹੁੰਦੇ ਹਨ ਕਿ ਸੌਣ ਵਾਲੇ ਕਮਰੇ ਨੂੰ ਲੈ ਕੇ ਤੇਰੇ ਬਹੁਤ ਨਖਰੇ ਹਨ। ਸ਼ਾਇਦ ਇਹ ਸੱਚ ਵੀ ਸੀ। ਰਵੀ ਨੂੰ ਮੈਂ ਮਿਸ ਕਰ ਰਹੀ ਸੀ। ਪਹਿਲੀ ਦਫਾ ਉਸ ਤੋਂ ਬਿਨਾਂ ਇੱਥੇ ਆਈ ਸੀ। ਸੋਚਾਂ ਸੋਚਦੀ ਸੋਚਦੀ ਨੇ ਸਮਾਨ ਟੈਚੀ ਵਿੱਚੋਂ ਕੱਢ ਕੇ ਟਿਕਾਉਣਾ ਸ਼ੁਰੂ ਕਰ ਦਿੱਤਾ ਤੇ ਰਵੀ ਨੂੰ ਵੀ ਕਾਲ ਲਾਈ। ਹੈਲੋ ਰਵੀ, ਮੈਂ ਠੀਕ ਠਾਕ ਪਹੁੰਚ ਗਿਆ। ਸੋਚਿਆ ਤੁਹਾਨੂੰ ਦੱਸ ਦੇਵਾਂ ਹੁਣੇ ਹੀ। ਵਾਈਫਾਈ ਨਾਲ ਫੋਨ ਜੁੜਿਆ। ਠੀਕ ਹੋ ਤੁਸੀਂ? ਕੁਝ ਖਾ ਪੀ ਲਿਆ? ਰਵੀ ਵੀ ਕੰਮ ਤੇ ਬਿਜ਼ੀ ਸਨ, ਇਸ ਲਈ ਮੈਂ ਫਾਰਮਲ ਜਿਹੀ ਗੱਲ ਹੀ ਕੀਤੀ। ਮੈਨੂੰ ਪਤਾ ਸੀ ਕਿ ਇਹ ਉਹਨਾਂ ਦੇ ਆਫਿਸ ਦਾ ਸਮਾਂ ਸੀ। ਠੀਕ ਹੈ ਵੀਰਾ, ਆਪਣਾ ਖਿਆਲ ਰੱਖੀਂ ਤੇ ਹੁਣ ਜਿੰਨੇ ਦਿਨ ਆਪਣੀ ਖੂਬਸੂਰਤ ਜਗ੍ਹਾ ਤੇ ਹੈ ਨਾ, ਇਸ ਦਾ ਆਨੰਦ ਮਾਣ ਤੇ ਆਪਣੇ ਕਿਸੇ ਨਵੇਂ ਪ੍ਰੋਜੈਕਟ ਤੇ ਕੰਮ ਸਟਾਰਟ ਕਰਨਾ ਨਾ ਭੁੱਲੀਂ। ਤੇ ਹਾਂ, don't worry about me, ਮੈਂ ਖਾ ਵੀ ਲਿਆ ਤੇ ਦੋ ਕੱਪ ਕੌਫੀ ਵੀ ਪੀ ਹਟਿਆ।
ਤੇ ਹੱਸ ਕੇ ਦੋ ਚਾਰ ਗੱਲਾਂ ਕਰਕੇ ਉਹਨਾਂ ਨੇ ਫੋਨ ਕੱਟ ਦਿੱਤਾ। ਨਵਾਂ ਪ੍ਰੋਜੈਕਟ ਸੁਣਦਿਆਂ ਹੀ ਮੈਨੂੰ ਲੈਪਟਾਪ ਦਾ ਯਾਦ ਆਇਆ। ਉਸ ਨੂੰ ਚਾਰਜ ਤੇ ਲਾਉਣਾ ਤਾਂ ਮੈਂ ਭੁੱਲ ਹੀ ਗਈ ਸੀ। ਫਟਾਫਟ ਚਾਰਜ ਤੇ ਲਾ ਕੇ ਮੈਂ ਬਾਹਰ ਟਹਿਲਣ ਚਲੀ ਗਈ। ਤੁਰਦਿਆਂ ਤੁਰਦਿਆਂ ਮੈਂ ਹੋਟਲ ਦਾ ਗੇਟ ਟੱਪ ਕੇ ਬਾਹਰ ਸੜਕ ਤੇ ਆ ਪਹੁੰਚੀ। ਬਹੁਤ ਹੀ ਖੂਬਸੂਰਤ ਜਗ੍ਹਾ ਤੇ ਹੋਟਲ ਸੀ, four star hotel, all inclusive package, ਭਾਵ ਜਿੰਨਾ ਮਰਜ਼ੀ ਪੀਓ ਤੇ ਖਾਓ। ਰਵੀ ਨੇ ਸਾਰਾ ਕੁਝ ਵਿੱਚ ਹੀ ਬੁੱਕ ਕਰਕੇ ਮੈਨੂੰ ਚੜ੍ਹਾਇਆ ਸੀ ਤਾਂ ਕਿ ਮੈਨੂੰ ਕੋਈ ਤੰਗੀ ਨਾ ਆਵੇ ਤੇ ਮੈਂ ਪੂਰਾ ਮਨ ਲਾ ਕੇ ਆਪਣੇ ਕਿਸੇ ਨਵੇਂ ਨਾਵਲ ਦੀ ਤਿਆਰੀ ਕਰ ਸਕਾਂ। ਹੁਣ ਤੱਕ ਮੇਰੇ ਛੇ ਨਾਵਲ ਤੇ ਬਹੁਤ ਸਾਰੀਆਂ ਕਹਾਣੀਆਂ ਛਪ ਚੁੱਕੀਆਂ ਹਨ, ਪਰ ਹਾਲੇ ਵੀ ਮੈਂ ਆਪਣੇ ਆਪ ਨੂੰ ਲੇਖਕਾ ਨਹੀਂ ਮੰਨਦੀ। ਸ਼ਾਇਦ ਇੰਗਲੈਂਡ ਦੀ ਝੋਲੀ ਵਿੱਚ ਬਹੁਤ ਸਾਰੇ ਪ੍ਰਸਿੱਧ ਲੇਖਕ ਸਨ ਤੇ ਉਹਨਾਂ ਸਾਰਿਆਂ ਸਾਹਮਣੇ ਮੈਂ ਆਪਣੇ ਆਪ ਨੂੰ ਛੋਟਾ ਹੀ ਮੰਨਦੀ ਸੀ। ਇੰਗਲੈਂਡ ਦੇ ਲੇਖਕਾਂ ਦਾ ਯਾਦ ਆਉਂਦਿਆਂ ਹੀ ਮੇਰੀਆਂ ਅੱਖਾਂ ਅੱਗੇ ਸਾਰੇ ਪ੍ਰਸਿੱਧ ਇੰਗਲੈਂਡ ਦੇ ਲੇਖਕ ਆ ਗਏ। ਮੈਨੂੰ ਇੰਗਲੈਂਡ ਆਇਆਂ ਕੋਈ ਪੰਦਰਾਂ ਵਰ੍ਹੇ ਹੋ ਗਏ ਸਨ। ਹੁਣ ਤੱਕ ਤਕਰੀਬਨ ਸਾਰਿਆਂ ਨਾਲ ਹੀ ਮੇਲ ਹੋ ਗਿਆ ਸੀ ਜੋ ਵੀ ਮੇਰੇ ਫੀਲਡ ਵਿੱਚ ਸਨ। ਆਉਂਦਿਆਂ ਹੀ ਮੈਂ ਇਸੇ ਕੰਮ ਵਿੱਚ ਲੱਗ ਗਈ। ਕਦੇ ਕਿਸੇ ਅਖਬਾਰ ਵਿੱਚ ਆਰਟੀਕਲ, ਕਦੇ ਕਿਸੇ ਅਖਬਾਰ ਵਿੱਚ ਕਹਾਣੀ। ਬਸ ਇਸੇ ਤਰ੍ਹਾਂ ਸਫ਼ਰ ਚਲਦਿਆਂ ਚਲਦਿਆਂ ਅੱਜ ਲੇਖਕਾਂ ਦੇ ਨਾਲ ਨਾਲ ਬੀ ਬੀ ਸੀ ਦੀ ਪ੍ਰੈਜ਼ੈਂਟਰ ਵੀ ਬਣ ਗਈ ਸਾਂ। ਸੋ ਮੇਰਾ ਲਿਖਣ ਦਾ ਸ਼ੌਕ ਅਤੇ ਰੋਜ਼ਗਾਰ ਦੋਵੇਂ ਇੱਕੋ ਫੀਲਡ ਵਿੱਚ ਹੀ ਸਨ। ਤੁਰਦਿਆਂ ਤੁਰਦਿਆਂ ਮੈਂ ਹੋਟਲ ਤੋਂ ਕਾਫੀ ਅਗਾਂਹ ਆ ਗਈ ਸੀ। ਮੇਰੇ ਸੱਜੇ ਪਾਸੇ ਇਸ ਕਨੇਰੀ ਆਈਲੈਂਡ ਦੀ ਜਾਨ ਨੀਲੇ ਪਾਣੀ ਦਾ ਸਮੁੰਦਰ ਤੈਰ ਰਿਹਾ ਸੀ। ਹੌਲੀ ਹੌਲੀ ਮੈਂ ਆਪਣੇ ਕਦਮ ਸਮੁੰਦਰ ਵੱਲ ਮੋੜ ਲਏ। ਉਂਝ ਮੈਨੂੰ ਸਮੁੰਦਰ ਵਿੱਚ ਵੜਨਾ ਚੰਗਾ ਨਹੀਂ ਲੱਗਦਾ ਸੀ, ਹਾਂ, ਪਰ ਗਿੱਲੇ ਰੇਤੇ ਤੇ ਪੈਰ ਰੱਖਣੇ ਬੜੇ ਚੰਗੇ ਲੱਗਦੇ ਸਨ। ਸਮੁੰਦਰ ਵੱਲ ਨਿਗਾਹ ਘੁਮਾ ਕੇ ਦੇਖਿਆ ਤਾਂ ਇੰਜ ਲੱਗਾ ਜਿਵੇਂ ਇਹ ਵੀ ਮੇਰੇ ਪੈਰਾਂ ਨੂੰ ਚੁੰਮ ਕੇ ਮੇਰਾ ਸਵਾਗਤ ਕਰ ਰਿਹਾ ਹੋਵੇ। ਦੂਰ ਤੱਕ ਨੀਲੇ ਰੰਗ ਦਾ ਪਾਣੀ ਹੀ ਪਾਣੀ ਤੇ ਕਾਲੇ ਰੰਗ ਦੇ ਪੱਥਰਾਂ ਵਾਲੇ ਪਹਾੜ। ਹਾਏ, ਕਿੰਨਾ ਖੂਬਸੂਰਤ ਹੈ ਇਹ ਆਈਲੈਂਡ। ਸੱਚੀ, ਜਦ ਇੱਥੇ ਵੋਲਕੀਨੋ ਆਇਆ ਹੋਵੇਗਾ ਤਾਂ ਉਸ ਲਾਵੇ ਨੇ ਸਾਰਾ ਆਈਲੈਂਡ ਤਬਾਹ ਕਰਤਾ ਹੋਵੇਗਾ। ਪਰ ਦੇਖ, ਤਬਾਹੀ ਤੋਂ ਬਾਅਦ ਵੀ ਇਹ ਕਿੰਨਾ ਸੋਹਣਾ ਮੁੜ ਵਸ ਗਿਆ। ਮੈਂ ਇਸ ਆਈਲੈਂਡ ਦੀ ਖੂਬਸੂਰਤੀ ਨਿਹਾਰਦੀ ਨਾ ਥੱਕਦੀ। ਛੁੱਟੀਆਂ ਦਾ ਸੀਜ਼ਨ ਸੀ, ਬਹੁਤ ਸਾਰੇ ਦੇਸ਼ਾਂ ਤੋਂ ਲੋਕ ਇੱਥੇ ਛੁੱਟੀਆਂ ਕੱਟਣ ਆਏ ਹੋਏ ਸਨ, ਪਰ ਇਸ ਵੇਲੇ ਬੀਚ ਤੇ ਸ਼ਾਂਤੀ ਸੀ। ਸ਼ਾਇਦ ਸ਼ਾਮ ਦਾ ਵੇਲਾ ਸੀ ਤੇ ਟੂਰਿਸਟ ਆਪੋ ਆਪਣੇ ਹੋਟਲਾਂ ਵਿੱਚ ਖਾਣ ਪੀਣ ਦਾ ਆਨੰਦ ਮਾਣ ਰਹੇ ਹੋਣਗੇ। ਨਾਲੇ ਗੋਰੇ ਤਾਂ ਖਾਸ ਕਰਕੇ ਇੱਥੇ ਆਉਂਦੇ ਹੀ ਖਾਣ ਪੀਣ ਜਾਂ ਧੁੱਪ ਦਾ ਆਨੰਦ ਮਾਣਨ ਲਈ ਹੈ। ਦੂਰ ਡੁੱਬਦੇ ਹੋਏ ਸੂਰਜ ਤੇ ਨਿਗਾਹ ਗਈ ਤਾਂ ਦੇਖਿਆ ਕਿੰਨਾ ਖੂਬਸੂਰਤ ਨਜ਼ਾਰਾ ਸੀ। ਇਸ ਨੀਲੇ ਸਮੁੰਦਰ ਵਿੱਚ ਉਹ ਸੁਨਹਿਰੀ ਕਿਰਨਾਂ ਆਪਣਾ ਰੰਗ ਬਖੇਰ ਰਹੀਆਂ ਸਨ। ਮੇਰੇ ਕਦਮ ਉੱਥੇ ਹੀ ਰੁਕ ਗਏ। ਕਿੰਨਾ ਖੂਬਸੂਰਤ ਨਜ਼ਾਰਾ ਸੀ, ਰੂਹ ਨੂੰ ਸਕੂਨ ਦੇਣ ਵਾਲਾ। ਮੇਰੇ ਨਾਲ ਹੀ ਕੁਝ ਕੁ ਕਦਮਾਂ ਤੇ ਇੱਕ ਬਜ਼ੁਰਗ ਗੋਰਾ ਗੋਰੀ ਵੀ ਬੜੀ ਰੀਝ ਲਾ ਕੇ ਡੁੱਬਦੇ ਸੂਰਜ ਨੂੰ ਨਿਹਾਰ ਰਹੇ ਸਨ।
ਮੈਂ ਆਪਣੇ ਫੋਨ ਨਾਲ ਡੁੱਬਦੇ ਸੂਰਜ ਦੀਆਂ ਕੁਝ ਤਸਵੀਰਾਂ ਲਈਆਂ ਤੇ ਅਗਾਂਹ ਤੁਰ ਪਈ। ਸ਼ਾਮ ਦੇ ਸੱਤ ਵੱਜ ਰਹੇ ਸਨ। ਮੈਂ ਸੋਚਿਆ ਦਸ ਪੰਦਰਾਂ ਮਿੰਟ ਦੀ ਹੋਰ ਸੈਰ ਕਰਕੇ ਮੈਂ ਵਾਪਸ ਹੋਟਲ ਵੱਲ ਮੋੜੇ ਪਾ ਲਵਾਂਗੀ। ਨਾਲੇ ਮੈਨੂੰ ਭੁੱਖ ਵੀ ਲੱਗ ਰਹੀ ਸੀ। ਥੋੜ੍ਹਾ ਜਿਹਾ ਅਗਾਂਹ ਵਧੀ ਤਾਂ ਮੇਰੀ ਨਜ਼ਰ ਇੱਕ ਇੰਡੀਅਨ ਔਰਤ ਤੇ ਪਈ। ਇੱਕ ਘੰਟੇ ਤੋਂ ਉੱਪਰ ਹੋ ਗਿਆ ਸੀ ਮੈਨੂੰ ਸੈਰ ਕਰਦਿਆਂ ਇਸ ਸਮੁੰਦਰ ਦੀ। ਇਹ ਪਹਿਲੀ ਇੰਡੀਅਨ ਔਰਤ ਨਜ਼ਰੀ ਆਈ ਸੀ। ਮੈਂ ਚਾਲ ਵਿੱਚ ਥੋੜ੍ਹਾ ਤੇਜ਼ੀ ਲੈ ਕੇ ਆਈ। ਸੋਚਿਆ ਜਾ ਕੇ ਹਾਈ ਹੈਲੋ ਕਰਦੀ ਹਾਂ। ਪਤਾ ਨਹੀਂ ਮੇਰਾ ਇਹ ਸੁਭਾਅ ਹੀ ਸੀ, ਕਿਤੇ ਬਾਹਰਲੇ ਮੁਲਕ ਵਿੱਚ ਜਾ ਕੇ ਜੇ ਕੋਈ ਆਪਣਾ ਬੇਲੀ ਦਿਸ ਜਾਂਦਾ ਤਾਂ ਮੈਂ ਬਿਨ ਬੁਲਾਇਆ ਨਾ ਰੁਕਦੀ। ਕਾਹਲੇ ਕਾਹਲੇ ਕਦਮੀ ਮੈਂ ਉਹਨਾਂ ਕੋਲ ਜਾ ਪਹੁੰਚੀ। ਦੂਰੋਂ ਖੂਬਸੂਰਤ ਅਧਖੜ ਉਮਰ ਦੀ ਖੂਬਸੂਰਤ ਬਣਤਰ ਵਾਲੀ ਜ਼ਨਾਨੀ ਮੇਰੀ ਖਿੱਚ ਦਾ ਕੇਂਦਰ ਬਣ ਗਈ। ਲਾਗੇ ਪਹੁੰਚਦਿਆਂ ਹੀ ਮੈਂ ਸਤਿ ਸ੍ਰੀ ਅਕਾਲ ਭੈਣ ਜੀ ਆਖਿਆ। ਉਹ ਆਪਣੇ ਖਿਆਲ ਵਿੱਚ ਡੁੱਬੀ ਡੁੱਬਦੇ ਸੂਰਜ ਨੂੰ ਨਿਹਾਰ ਰਹੀ ਸੀ। ਸ਼ਾਇਦ ਮੇਰੇ ਤੋਂ ਵੀ ਜ਼ਿਆਦਾ ਉਸ ਨੂੰ ਉਸ ਨਜ਼ਾਰੇ ਨਾਲ ਪਿਆਰ ਸੀ। ਮੇਰੀ ਸਤਿ ਸ੍ਰੀ ਅਕਾਲ ਦਾ ਜਵਾਬ ਨਾ ਮਿਲਿਆ ਤੇ ਮੈਂ ਨਿੰਮੋ ਚੋਣੀ ਜਿਹੀ ਹੋ ਗਈ। ਸੋਚਿਆ ਸ਼ਾਇਦ ਉਹ ਪੰਜਾਬੀ ਨਹੀਂ, ਕਿਸੇ ਹੋਰ ਸਟੇਟ ਦੀ ਹੋਵੇਗੀ ਤੇ ਸਤਿ ਸ੍ਰੀ ਅਕਾਲ ਉਸ ਨੂੰ ਸਮਝ ਹੀ ਨਾ ਆਈ ਹੋਵੇ। ਮੈਨੂੰ ਉਸ ਦਾ ਚਿਹਰਾ ਵੀ ਪੂਰਾ ਨਹੀਂ ਦਿਸਦਾ ਸੀ। ਹਾਫ ਲੁੱਕ ਤੋਂ ਹੀ ਮੈਂ ਅੰਦਾਜ਼ਾ ਲਾ ਲਿਆ ਕਿ ਸਾਹਮਣੇ ਖੜ੍ਹੀ ਜ਼ਨਾਨੀ ਭਾਰਤੀ ਹੀ ਹੈ। ਵਾਪਸ ਮੁੜਨ ਲੱਗੀ ਕਿ ਉਸਨੇ ਮੇਰੇ ਵੱਲ ਮੂੰਹ ਘੁਮਾਇਆ ਤੇ ਆਖਿਆ, ਸਤਿ ਸ੍ਰੀ ਅਕਾਲ। ਸੌਰੀ, ਮੈਂ ਸੰਦੂਰੀ ਰੰਗ ਦੀ ਵਹੁਟੀ ਦੀ ਖੂਬਸੂਰਤੀ ਨਿਹਾਰਨ ਵਿੱਚ ਹੀ ਬਿਜ਼ੀ ਸੀ, ਤਾਂ ਹੀ ਤੁਹਾਡਾ ਜਵਾਬ ਨਾ ਦੇ ਸਕੀ। ਮੁਸਕਰਾਉਂਦਿਆਂ ਉਸਨੇ ਮੇਰੇ ਵੱਲ ਤੱਕਿਆ ਤੇ ਸੂਰਜ ਵੱਲ ਹੱਥ ਕੀਤਾ। ਉਸਦੇ ਚਿਹਰੇ ਤੇ ਨਜ਼ਰ ਜਾਂਦਿਆਂ ਹੀ ਮੈਂ ਜਿਵੇਂ ਤ੍ਰਭਕੀ ਗਈ। ਮੇਰੇ ਉੱਤੇ ਦੇ ਸਾਹ ਉੱਤੇ ਤੇ ਥੱਲੇ ਦੇ ਸਾਹ ਥੱਲੇ ਹੀ ਰਹਿ ਗਏ। ਉਹ ਮੇਰੇ ਵੱਲ ਵੇਖ ਰਹੀ ਸੀ ਤੇ ਨਾਨ ਸਟਾਪ ਸ਼ਾਇਰਾਨਾ ਅੰਦਾਜ਼ ਵਿੱਚ ਡੁੱਬਦੇ ਸੂਰਜ ਦੀ ਸਮੁੰਦਰ ਵਿੱਚ ਪੈਂਦੀ ਝਲਕ ਦੀ ਤਾਰੀਫ ਕਰ ਰਹੀ ਸੀ। ਇੰਜ ਲੱਗ ਰਿਹਾ ਸੀ ਜਿਵੇਂ ਸੂਰਜ ਸਿਰਫ ਇਸ ਨੂੰ ਹੀ ਅਲਵਿਦਾ ਕਹਿਣ ਇਸ ਆਈਲੈਂਡ ਤੇ ਆਇਆ ਹੋਵੇ। ਉਹ ਕਿੰਨਾ ਖੁਸ਼ ਸੀ। ਉਸ ਦੇ ਚਿਹਰੇ ਤੇ ਪੈਂਦੀ ਪਹਿਲੀ ਝਲਕ ਨਾਲ ਹੀ ਮੈਂ ਉਸ ਨੂੰ ਪਹਿਚਾਣ ਗਈ। ਇਹ ਉਹੀ ਇੰਗਲੈਂਡ ਦੀ ਪ੍ਰਸਿੱਧ ਲੇਖਿਕਾ ਕੈਲਾਸ਼ ਸੀ। ਬਹੁਤ ਸਾਲ ਪਹਿਲਾਂ ਮੇਰੀ ਇਹਨਾਂ ਨਾਲ ਇਹਨਾਂ ਦੇ ਘਰ ਮੁਲਾਕਾਤ ਹੋਈ ਸੀ। ਇੰਜ ਜਾਪਿਆ ਜਿਵੇਂ ਮੇਰੀ ਸਦੀਆਂ ਦੀ ਭਾਲ ਅੱਜ ਇਸ ਸਮੁੰਦਰ ਕੰਢੇ ਆ ਕੇ ਮੁੱਕ ਗਈ ਹੋਵੇ। ਤਕਰੀਬਨ ਬਾਰਾਂ ਵਰ੍ਹੇ ਪੁਰਾਣੀ ਗੱਲ ਹੋਵੇਗੀ ਜਦ ਅਸੀਂ ਆਖਰੀ ਵਾਰ ਮਿਲੇ ਸੀ, ਪਰ ਅੱਜ ਵੀ ਕੈਲਾਸ਼ ਉਨੀ ਹੀ ਖੂਬਸੂਰਤ ਸੀ। ਮੈਂ ਉਹਨਾਂ ਵੱਲ ਵੇਖਿਆ ਤਾਂ ਉਹ ਹਾਲੇ ਵੀ ਸੂਰਜ ਦੀਆਂ ਆਖਰੀ ਕਿਰਨਾਂ ਨੂੰ ਸਲਾਮ ਕਰਨ ਵਿੱਚ ਬਿਜ਼ੀ ਸਨ। ਕੈਲਾਸ਼ ਜੀ, ਤੁਸੀਂ ਇੱਥੇ ਕਿੱਦਾਂ? ਤੁਸੀਂ ਠੀਕ ਹੋ? ਮੈਂ ਬੜਾ ਲੱਭਿਆ ਤੁਹਾਨੂੰ, ਪਰ ਤੁਸੀਂ ਮੈਨੂੰ ਮੁੜ ਮਿਲੇ ਹੀ ਨਹੀਂ ਕਦੇ। ਕਿੱਥੇ ਗੁਆਚ ਗਏ ਸੀ? ਇੱਕੋ ਸਾਹ ਮੈਂ ਕਿੰਨੇ ਸਵਾਲ ਉਹਨਾਂ ਅੱਗੇ ਧਰ ਦਿੱਤੇ। ਮੇਰੇ ਇੰਨੇ ਸਾਰੇ ਸਵਾਲਾਂ ਵਿੱਚ ਆਪਣਾ ਨਾਮ ਸੁਣ ਕੇ ਉਹਨਾਂ ਮੇਰੇ ਵੱਲ ਧਿਆਨ ਘੁਮਾਇਆ ਤੇ ਗੌਰ ਨਾਲ ਮੈਨੂੰ ਦੇਖਣ ਲੱਗ ਗਏ। ਕੁਝ ਹੀ ਪਲਾਂ ਵਿੱਚ ਕੈਲਾਸ਼ ਜੀ ਮੈਨੂੰ ਪਛਾਣ ਗਏ ਤੇ ਘੁੱਟ ਕੇ ਗਲਵੱਕੜੀ ਪਾ ਕੇ ਮੈਨੂੰ ਬੱਚਿਆਂ ਵਾਂਗ ਆਪਣੇ ਨਾਲ ਲਾ ਲਿਆ।
ਹਾਏ ਵੀਰਾ ਹੈ ਨਾ ਤੂੰ, ਤੂੰ ਮੇਰਾ ਪਿੱਛਾ ਨਹੀਂ ਛੱਡੇਂਗੀ। ਹਾਂਜੀ ਕੈਲਾਸ਼ ਜੀ, ਮੈਂ ਵੀਰਾ ਹੀ ਹਾਂ। ਝੱਲੀਏ, ਮੁੜ ਮੈਨੂੰ ਲੱਭ ਲਿਆ ਤੂੰ। ਮੈਂ ਜਦ ਵੀ ਦੁਨੀਆ ਤੋਂ ਲੁਕਣ ਦੀ ਕੋਸ਼ਿਸ਼ ਕਰਦੀ ਹਾਂ, ਤੂੰ ਆ ਜਾਨੀ ਏ ਕਿਤੋਂ ਨਾ ਕਿਤੋਂ। ਮੇਰੇ ਚਿਹਰੇ ਵੱਲ ਦੇਖ ਕੇ ਉਹ ਮੁਸਕਰਾਈ ਜਾ ਰਹੇ ਸਨ। ਇੰਜ ਲੱਗ ਰਿਹਾ ਸੀ ਜਿਵੇਂ ਬੜੇ ਚਿਰਾਂ ਬਾਅਦ ਮੁਸਕਰਾਏ ਹੋਣ। ਬੇਹੱਦ ਖੂਬਸੂਰਤ ਤਕਰੀਬਨ ਪਚਵੰਜਾ ਕੁ ਸਾਲ ਦੀ ਔਰਤ ਅੱਜ ਵੀ ਮਸਾਂ ਚਾਲੀ ਕੁ ਵਰਿਆਂ ਦੀ ਲੱਗ ਰਹੀ ਸੀ। ਆਪਣੀ ਬਲੈਕ ਰੰਗ ਦੀ ਡਰੈਸ ਵਿੱਚ ਸਿਰ ਤੇ ਛੋਟੀ-ਛੋਟੀ ਕਟਿੰਗ ਵਾਲ ਵਾਲੇ ਹੇਅਰ ਸਟਾਈਲ ਨੇ ਹੋਰ ਵੀ ਚਾਰ ਚੰਨ ਲਾਏ ਹੋਏ ਸਨ। ਉਹਨਾਂ ਦਾ ਰੰਗ ਰੂਪ ਉਸੇ ਤਰ੍ਹਾਂ ਦਾ ਹੀ ਸੀ ਜਿਵੇਂ ਮੈਂ ਬਾਰਾਂ ਸਾਲ ਪਹਿਲਾਂ ਦੇਖਿਆ ਸੀ। ਇਸ ਸਮੁੰਦਰ ਕਿਨਾਰੇ ਖੜੀ ਇੰਜ ਲੱਗ ਰਹੀ ਸੀ ਜਿਵੇਂ ਜਲ ਪਰੀ ਹੋਵੇ ਤੇ ਹੁਣੇ-ਹੁਣੇ ਪਾਣੀ ਵਿੱਚੋਂ ਬਾਹਰ ਆਈ ਹੋਵੇ ਘੁੰਮਣ ਫਿਰਨ ਲਈ। ਮੇਰੇ ਚਿਹਰੇ ਵੱਲ ਦੇਖ ਕੇ ਉਹ ਮੁਸਕਰਾਈ ਜਾ ਰਹੇ ਸਨ ਤੇ ਮੇਰੇ ਮੂੰਹ ਤੇ ਪਿਆਰ ਨਾਲ ਹੱਥ ਫੇਰੀ ਜਾ ਰਹੇ ਸਨ। ਅੱਜ ਵੀ ਉਹਨਾਂ ਦੀ ਖੂਬਸੂਰਤੀ ਉਵੇਂ ਹੀ ਕਾਇਮ ਸੀ। ਬੇਹੱਦ ਖੂਬਸੂਰਤ ਸੋਹਣਾ ਲਿਬਾਸ, ਉਹੀ ਸਰੀਰ ਦੀ ਬਣਤਰ, ਨਾ ਮੋਟੀ ਹੋਈ ਨਾ ਪਤਲੀ, ਮਸਾਂ ਚਾਲੀ ਕੁ ਵਰਿਆਂ ਦੀ ਹੀ ਲੱਗ ਰਹੀ ਸੀ ਅੱਜ ਵੀ ਕੈਲਾਸ਼। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।